ਮਹਿਣੇ ਪਿੰਡ ਦੇ ਆ ਗਿੱਲ। ਤੇ ਮੈਂ ਆਖਿਆ ਇਹਦੇ ਖਾਨੇ 'ਚ ਬਹਿ ਜੇ। ਮੈਂ ਆਖਿਆ ਅਸੀਂ ਵੇਖ ਅੱਧੇ ਮਰੱਬੇ ਤੇ ਲਿਆ ਸੀ ਚਾਚੇ ਜਾਇਬਕਾਂ ਤੋਂ, ਤੇ ਅਸੀਂ ਬੜੋਪੜੀਏ ਵੱਜਣ ਲੱਗ ਗਏ ਤੇ ਦਸ ਕਿੱਲੇ ਪੈਲੀ ਮਹਿਣਾ ਰਖਾਉਂਦੀ ਆ। ਅਸੀਂ ਤਿੰਨ ਭਰਾ ਐ ਤੇ ਮਗਰੋਂ ਮੇਰੇ ਦੋ ਆ, ਦੋ ਮੰਦਰ ਦੇ ਆ, ਇੱਕ ਕੁੜੀ ਰਾਜੇ ਦੇ ਭਾਵੇਂ ਸੱਤ ਅੱਠ ਸਾਲ ਨਹੀਂ ਹੋਇਆ, ਜੇ ਰੱਬ ਨੇ ਦਿੱਤਾ ਤਾਂ ਅੱਠ ਮਹੀਨਿਆਂ ਦਾ ਛੱਡ ਕੇ ਭਰਜਾਈ ਮਰ। ਸਕੀਆਂ ਭੈਣਾਂ ਸੀ, ਮੈਂ ਵੱਡਾ ਸੀ, ਮੈਥੋਂ ਬਾਰਾਂ ਸਾਲ ਛੋਟਾ ਕਿਹਦਾ ਟੱਬਰ ਮਰਿਆ, ਫਿਰ ਦੂਜਾ ਚੌਦਾਂ ਸਾਲ ਛੋਟਾ। ਮੇਰੀਆਂ ਸਾਲੀਆਂ ਨੇ ਉਹੀ ਨਿੱਕੀ ਜਾਤ ਵਾਲੀ ਗੱਲ, ਤੂੰ ਮੇਰੀ ਭੈਣ ਦਾ ਵੀ ਚੰਮ ਲਵਾਤਾ ਤੇ ਮੇਰੇ ਭਾਣਜਿਆਂ ਦਾ ਵੀ ਲਵਾਤਾ। ਪਰ ਮੈਂ ਭੈਣ ਤੋਂ ਕੁੱਤਿਓ, ਮੈਂ ਅੱਡ ਕਿਹਦੇ ਨਾਲ ਕਰਾਂ ਰਾਜੇ ਨੂੰ?
ਹਾਂ, ਟੱਬਰ ਮਰ ਗਿਆ ਉਹਦਾ।
ਮੈਂ ਕਿਹਦੇ ਨਾਲ ਕਰਾਂ? ਇੱਥੇ ਤੁਹਾਡੀ ਭੈਣ ਵਰਗੀ ਰੁੱਸ ਕੇ ਆ ਜੇ ਨਾ ਤੇ ਮੈਂ ਫੁੱਫੜ ਭੂਆ ਇਕੱਠੀਆਂ ਕਰ ਲਾਂ ਵੀ ਪਾਲੇ ਦੀ ਬੀਬੀ ਨੂੰ ਤੋਰੋ। ਤੇ ਉਹ ਇਹੋ ਜਿਹੇ ਥਾਂ ਤੇ ਗਈ ਹੈ, ਕਿੱਥੋਂ ਰੂਹ ਹੀ ਨਹੀਂ ਵੇਖਣੀ। ਤੇ ਮੇਰਾ ਗੋਦੀ ਚੱਕ ਕੇ ਪਾ, ਮੇਰਾ ਢਿੱਡ ਪੁੱਛਿਆ ਜਾਂਦਾ। ਤੇ ਮੇਰਾ ਸਾਡੂ ਮੁੱਛਾਂ ਦੇ ਕੇ ਬੈਠ, ਮੇਰੀ ਸੱਸ ਮਰ ਗਈ ਤੇ ਸਾਲੇ ਦਾ ਇੱਕ ਪੈਂਕ ਲਾ ਲਾ। ਮੈਂ ਕਿਹਾ ਮੇਰਾ ਦਿਲ ਪੁੱਛਿਆ, ਭੈਣ ਮੇਰੀ ਰੰਡੀ ਹੋ ਗਈ, ਦੁੱਧ ਚੁੰਘਦੇ ਹੀ ਭਾਣ ਭਰਾ ਮੇਰੇ ਦਾ ਟੱਬਰ ਮਰ ਗਿਆ, ਮੈਨੂੰ ਦਾਰੂਆਂ ਕੀ ਥੋਣ, ਅਸੀਂ ਬੱਚਾ ਪਾਲਨੇ ਆ।
ਹੂੰ। ਹੂੰ। ਹੂੰ।
ਦਾਰੂ ਮੇਰੀ ਦਾਰੂ ਐਡੀ ਪੀਣੀ ਮਾੜੀ ਸੀ, ਇੱਕ ਤਾਂ ਤਾਕਤ ਵਾਲੀ ਸੀ, ਇੱਕ ਊਠ ਲਾਹੌਰ ਸੀ, ਇੱਕ ਭੈਣ ਤੋਂ ਪੀਤੀ ਤੋਂ ਤਾਂ ਫਿਰ ਦੱਸਦੇ ਆ ਵੀ ਚਾਲੀ ਬੰਦੇ, ਤੈਨੂੰ ਦੱਸਿਆ ਨਹੀਂ, ਪੰਜ ਜਾਣੇ ਵੜ ਕੇ ਗੰਡਾਸੇ ਲੈ ਕੇ ਖੱਪੇ ਖੋਲ ਤੇ ਤੇ ਪੀਣੀ ਐਡੀ ਮਾੜੀ, ਅਸੀਂ ਖਿੱਲਰ ਜਾਂਦੇ। ਮੈਂ ਦੁੱਖ ਤੇ ਨਾ ਮੈਂ ਕਿਹਾ ਬੱਚਾ ਪਾਲਣਾ ਆਪਾਂ, ਬਸ ਗੱਲ ਮੁੱਕੀ। ਉਹ ਬੱਚੇ ਨੂੰ ਕਿਹਨੇ ਦੁੱਧ ਚੰਗਾਇਆ ਨਾ, ਕੁੜੀ ਕਮਜ਼ੋਰ ਕਰ ਲਈ, ਕਿਹੜੀ ਪੰਘਾਲਾ ਵਾਲਿਆਂ ਦੇ ਦੋਹਤੇ ਨੂੰ ਵਿਆਹੀ ਹੈ ਨਾ। ਉਹ ਸਾਡੀ ਤੇ ਕੁੜੀ ਕਿਵੇਂ ਆ, ਮੁੱਕੀ ਮਾਰੇ ਨਾ ਪੂਰੇ ਗੱਭਰੂ ਬੰਦੇ ਤੇ ਮੂੰਹ ਭਵਾ ਦੇ, ਤੇ ਉਹ ਕੁੜੀ ਤੋਂ ਮੈਨੂੰ ਦੀ ਬੱਕਰੀ ਛੁੱਟ ਜੂਗੀ।
ਹੂੰ।
ਅੱਛਾ, ਉਹਨੇ ਕੌਲੀ ਨਾਲ ਦੁੱਧ ਪੀਤਾ ਤੇ ਸਾਡਾ ਬੱਚਾ ਸਾਹ ਚੜਾਉਂਦਾ ਸੀ। ਅਸੀਂ ਫਿਰ ਕਾਰ ਤਾਂ ਦਿੱਤੀ।
ਹੂੰ।
ਉਹ ਉਹ ਸਾ- ਉਹਦਾ ਦੁੱਧ ਉਹਦਾ ਦੁੱਧ ਚੁੰਘ ਕੇ ਮੇਰਾ ਭਤੀਜਾ ਪਲਿਆ।
ਹਾਂ, ਉਹ ਮੁੰਡਾ ਪਾਲਿਆ। ਹਾਂ, ਭੂਆ ਦਾ।
ਅਸੀਂ ਹੁਣ ਹਾਂ ਭੂਆ ਦਾ ਦੁੱਧ ਚੁੰਘਿਆ।
ਭੂਆ ਦਾ ਦੁੱਧ ਚੁੰਘ ਕੇ ਪਲਿਆ।
ਹਾਂ, ਕਦੇ ਕੱਲੀਆਂ ਗੱਲਾਂ ਤਾਂ ਅਗਲਾ ਕਰ ਲੈਂਦਾ, ਇਹ ਬਣਾ ਕੇ ਗੁੱਟ ਕੇ ਗੁੱਟ ਕੇ ਗੱਲਾਂ 'ਚ ਕੁਛ ਨਹੀਂ, ਗੱਲ ਉਹ ਕਰੋ ਹੈਂ।
ਹੂੰ।
ਇਹ ਬੰਦੇ ਨੇ ਅੱਗ ਮਾਜਦੀ ਚ ਗੋਲੀਆਂ ਤੇ ਬੰਦੇ ਤਾਂ ਐਂ ਥੱਲੇ ਖੜੇ ਤੇ ਉਹਦੀ ਪੁਲਿਸ 'ਚ ਪੂਰੀ ਲਾਈ ਤੇ ਮੋਟਰਸਾਈਕਲ ਲਈ ਫਿਰਿਆ ਕਸ਼ਮੀਰਾ। ਕਿਦੋਂ ਜਮਾਂ ਡਾਊਨ ਸੀ ਲੰਘੇ ਕੇ ਉਹਨਾਂ ਦਿਨਾਂ 'ਚ ਇਸ ਇਸ ਘਰ ਨੇ ਉਹਨਾਂ ਦੀ ਆੜਤ ਕਰਾਈ।
ਹੂੰ।
ਤੇ ਮੈਂ ਤਾਂ ਆਖਣੋਂ ਬਈ ਗੱਲ ਸੁਣ, ਭਾਵੇਂ ਟਿੰਡੀ ਲਾਤਾ ਆਪਾਂ ਐ ਨਹੀਂ ਵੀ ਚੋਰਾ ਲੱਗ ਵਾਰ ਕਾ ਜਾਗ ਮਰਾਸੀਆਂ ਵਾਲੇ ਰੋਜ਼ ਵੀ ਨਹੀਂ ਮਿਹਣੇ ਦਿੰਦੇ, ਪਰ ਕਿਸੇ ਤੇ ਜੇ ਆਖੀਏ ਨਾ ਐਂਦਾ ਯਾਰ ਐ ਜੇ ਫਲਾਨਾ, ਉਹ ਮੈਂ ਕਿਹਾ ਮਾਂ ਪਿਓ ਭੀਖ ਮੰਗਾਉਂਦਾ।
ਮੰਗਾ
ਕਸ਼ਮੀਰਾ ਕਸ਼ਮੀਰੇ ਨੇ ਕੀ ਗੁੰਡਰਵਾਈ ਕਰੀ ਵੀ ਕਾਹਦੇ 'ਚ ਕਿਸੇ ਦੀ ਚੁੰਨੀ ਖਿੱਚ ਕੇ ਵੀ ਕੋਈ ਕੇਸ ਬਣਾ ਕੇ ਕੋਈ ਪੈਲੀ ਗਾਲਤੀ ਕਿ ਕੀ ਗਾਲਤੀ, ਕਿਦੋਂ ਜੰਮਣ ਵਾਲੀ ਨੇ ਨਹੀਂ ਭੈਣ ਚੋ ਪੈਸਾ।
ਸੋਚਿਆ ਸੋਚਿਆ ਨਹੀਂ।
ਹਾਂ, ਗੱਲ ਤਾਂ ਆਹੀ ਆ, ਹਾਲ
ਹੈਂ।
ਕਹੀ ਤੇ ਜਾਂਦਾ ਵੀ ਕਹੀ ਤੇ ਜਾਂਦਾ ਵੀ ਗੱਡੇ ਤੇ ਚੜਾ ਕੇ ਭੈਣ ਚੋ ਮੈਂ ਸਭ ਖਾਨੇ ਚ ਵਾੜਦਾ ਗਿਆ ਵੀ ਪੈਸੇ ਦੇ ਦੇ ਜ਼ਮੀਨ ਪੰਚਾਇਤ ਚ
ਮਾੜੇ ਸੀ।
ਅੱਛਾ, ਤੇ ਉੱਥੋਂ ਵੇਚ ਕੇ
ਆ ਮੰਨ ਗਏ ਉਹ।
ਸਾਨੂੰ ਐ ਸੀ।
ਆਏ ਸੀ ਉਹ।